ਇਹ ਦੇਖੋ ਜੀ, ਇੱਕ ਵੀਡੀਓ ਚੱਲਦੀ ਸੀ ਸੋਸ਼ਲ ਮੀਡੀਆ ਦੇ ਉੱਪਰ, ਜਿਹਦੇ ਉੱਪਰ ਜਗਾੜੂ ਰੇਹੜੀ ਆਪਣੇ ਆਪ ਬਣਾਈ ਹੈ, ਟੂ ਵੀਲਰ ਤੋਂ ਥ੍ਰੀ ਵੀਲਰ ਬਣਾ ਲਿਆ। ਦੇਖੋ, ਆਪਣੀ ਮਰਜ਼ੀ ਦੇ ਨਾਲ ਜਗਾੜੂ ਰੇਹੜੀਆਂ ਬਣਾ ਕੇ ਇਹ ਭਾਰ ਢੋ ਰਹੇ ਆ, ਜਦ ਕਿ ਭਾਰ ਢੋਣ ਵਾਲੀਆਂ ਜਿਹੜੀਆਂ ਗੱਡੀਆਂ ਆ, ਉਹ ਵਿਹਲੀਆਂ ਖੜੀਆਂ। ਉਸ ਤੋਂ ਬਾਅਦ ਚ ਇਹਨੇ ਬੱਚੇ ਨੇ ਬਿਲਕੁਲ ਜਿਹੜੇ ਟ੍ਰੈਫਿਕ ਰੂਲ ਆ, ਉਹਦੀਆਂ ਧੱਜੀਆਂ ਹੀ ਉਡਾਤੀਆਂ। ਇਹਦੇ ਉੱਪਰ ਚੌਦਾਂ ਬੱਚੇ, ਸਕੂਲ ਦੇ ਬੱਚੇ ਬਿਠਾਏ ਆ ਤੇ ਭਜਾ ਕੇ ਲਿਜਾ ਰਿਹਾ ਔਰ ਇੱਕ ਬੱਚਾ ਪਿੱਛੇ ਨੂੰ ਉੱਤਰ ਰਿਹਾ। ਉਹ ਬੱਚੇ ਨੂੰ ਨਹੀਂ ਪਤਾ ਕਿ ਜਦੋਂ ਮੈਂ ਉਤਰਨਾ ਤੇ ਮੇਰਾ ਮੂੰਹ ਕਿਸ ਪਾਸੇ ਨੂੰ ਹੋਣਾ ਚਾਹੀਦਾ। ਉਹ ਉੱਤਰ ਰਿਹਾ ਤੇ ਮੈਨੂੰ ਉਮੀਦ ਹੈ ਕਿ ਜੇ ਉਹ ਬੱਚਾ ਉੱਤਰ ਜਾਂਦਾ ਹੈ ਤੇ ਮੂੰਹ ਪਰਨੇ ਥੱਲੇ ਡਿੱਗੂਗਾ ਤੇ ਬੱਚੇ ਦੇ ਸੱਟਾਂ ਲੱਗਣਗੀਆਂ। ਤੇ ਫਿਰ ਪਬਲਿਕ ਦੇ ਕਮੈਂਟ ਹੁੰਦੇ ਜੀ, ਦੇਖੋ ਪੁਲਿਸ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ। ਇਸ ਕਰਕੇ ਇਹ ਬੱਚੇ ਨੇ ਇਦਾਂ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ। ਇਹਦਾ ਟ੍ਰੈਫਿਕ ਰੂਲਾਂ ਮੁਤਾਬਕ ਜੋ ਮੋਟੇ ਤੋਂ ਮੋਟਾ ਚਲਾਨ ਬਣਦਾ ਜਾਂ ਜੋ ਕਾਰਵਾਈ ਬਣਦੀ ਹੈ, ਉਹ ਕਰ ਰਹੇ ਆ। ਤੇ ਬਾਕੀ ਸਾਰਿਆਂ ਨੂੰ ਹਦਾਇਤ ਕਰ ਰਹੇ ਆ ਕਿ ਜਿੰਨੇ ਜਗਾੜੂ ਰੇਹੜੀਆਂ ਹੈਗੀਆਂ, ਪਲੀਜ਼ ਬੰਦ ਕਰ ਦਿਓ। ਅਗਰ ਅੱਜ ਤੋਂ ਬਾਅਦ ਅਸੀਂ ਰੋਡ ਦੇ ਉੱਪਰ ਕੋਈ ਜਗਾੜੂ ਰੇਹੜੀ ਫੜ ਲਈ, ਅਸੀਂ ਉਹ ਬੰਦ ਕਰ ਦੇਣੀ ਹੈ। ਤੇ ਤੈਨੂੰ ਇਸ ਚੀਜ਼ ਦਾ ਅਹਿਸਾਸ ਹੈਗਾ?
ਹਾਂਜੀ ਸਰ, ਹਾਂਜੀ, ਹੈਗਾ।
ਕਿਉਂ ਕਰਦੇ ਹੋ ਤੁਸੀਂ ਇਦਾਂ?
ਗਲਤੀ ਹੋ ਗਈ ਸਰ, ਨਹੀਂ ਕਰਾਂਗੇ ਅੱਗੇ।
ਨਹੀਂ, ਤੇਰੀ ਤੇ ਗਲਤੀ ਕਾਕਾ, ਕੱਲ੍ਹ ਨੂੰ ਕੋਈ ਸ਼ਹਿਰ ਦੇ ਵਿੱਚ ਗੱਲਬਾਤ ਹੋ ਜਾਂਦੀ ਹੈ, ਉੱਤੋਂ ਬੱਚਾ ਡਿੱਗ ਪੈਂਦਾ, ਤੁਸੀਂ ਉਹ ਮਾਂ-ਬਾਪ ਨੂੰ ਬੱਚਾ ਦੇ ਦੋਗੇ?
ਹਾਂਜੀ ਹਾਂਜੀ। ਦੇ ਦਾਂਗੇ ਸਰ, ਸਰ ਗਲਤੀ ਹੋ ਗਈ, ਅੱਗੇ ਤੋਂ ਬਾਅਦ ਨਹੀਂ ਕਰਾਂਗੇ।
ਨਹੀਂ, ਅੱਗੇ ਤੱਕ ਤੈਨੂੰ ਛੱਡਾਂਗੇ ਤੇ ਕਰੇਗਾ ਨਾ? ਠੀਕ ਹੈ, ਇੱਥੇ ਜੋ ਕਾਰਵਾਈ ਬਣਦੀ ਕਰੋ ਜੀ।
ਠੀਕ ਹੈ ਸਰ।
ਇਹ ਦੇਖੋ ਜੀ, ਇੱਕ ਵੀਡੀਓ ਚੱਲਦੀ ਸੀ ਸੋਸ਼ਲ ਮੀਡੀਆ ਦੇ ਉੱਪਰ, ਜਿਹਦੇ ਉੱਪਰ ਜਗਾੜੂ ਰੇਹੜੀ ਆਪਣੇ ਆਪ ਬਣਾਈ ਹੈ, ਟੂ ਵੀਲਰ ਤੋਂ ਥ੍ਰੀ ਵੀਲਰ ਬਣਾ ਲਿਆ। ਦੇਖੋ, ਆਪਣੀ ਮਰਜ਼ੀ ਦੇ ਨਾਲ ਜਗਾੜੂ ਰੇਹੜੀਆਂ ਬਣਾ ਕੇ ਇਹ ਭਾਰ ਢੋ ਰਹੇ ਆ, ਜਦ ਕਿ ਭਾਰ ਢੋਣ ਵਾਲੀਆਂ ਜਿਹੜੀਆਂ ਗੱਡੀਆਂ ਆ, ਉਹ ਵਿਹਲੀਆਂ ਖੜੀਆਂ। ਉਸ ਤੋਂ ਬਾਅਦ ਚ ਇਹਨੇ ਬੱਚੇ ਨੇ ਬਿਲਕੁਲ ਜਿਹੜੇ ਟ੍ਰੈਫਿਕ ਰੂਲ ਆ, ਉਹਦੀਆਂ ਧੱਜੀਆਂ ਹੀ ਉਡਾਤੀਆਂ। ਇਹਦੇ ਉੱਪਰ ਚੌਦਾਂ ਬੱਚੇ, ਸਕੂਲ ਦੇ ਬੱਚੇ ਬਿਠਾਏ ਆ ਤੇ ਭਜਾ ਕੇ ਲਿਜਾ ਰਿਹਾ ਔਰ ਇੱਕ ਬੱਚਾ ਪਿੱਛੇ ਨੂੰ ਉੱਤਰ ਰਿਹਾ। ਉਹ ਬੱਚੇ ਨੂੰ ਨਹੀਂ ਪਤਾ ਕਿ ਜਦੋਂ ਮੈਂ ਉਤਰਨਾ ਤੇ ਮੇਰਾ ਮੂੰਹ ਕਿਸ ਪਾਸੇ ਨੂੰ ਹੋਣਾ ਚਾਹੀਦਾ। ਉਹ ਉੱਤਰ ਰਿਹਾ ਤੇ ਮੈਨੂੰ ਉਮੀਦ ਹੈ ਕਿ ਜੇ ਉਹ ਬੱਚਾ ਉੱਤਰ ਜਾਂਦਾ ਹੈ ਤੇ ਮੂੰਹ ਪਰਨੇ ਥੱਲੇ ਡਿੱਗੂਗਾ ਤੇ ਬੱਚੇ ਦੇ ਸੱਟਾਂ ਲੱਗਣਗੀਆਂ। ਤੇ ਫਿਰ ਪਬਲਿਕ ਦੇ ਕਮੈਂਟ ਹੁੰਦੇ ਜੀ, ਦੇਖੋ ਪੁਲਿਸ ਕੀ ਕਰ ਰਹੀ ਹੈ, ਪ੍ਰਸ਼ਾਸਨ ਕੀ ਕਰ ਰਿਹਾ। ਇਸ ਕਰਕੇ ਇਹ ਬੱਚੇ ਨੇ ਇਦਾਂ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ। ਇਹਦਾ ਟ੍ਰੈਫਿਕ ਰੂਲਾਂ ਮੁਤਾਬਕ ਜੋ ਮੋਟੇ ਤੋਂ ਮੋਟਾ ਚਲਾਨ ਬਣਦਾ ਜਾਂ ਜੋ ਕਾਰਵਾਈ ਬਣਦੀ ਹੈ, ਉਹ ਕਰ ਰਹੇ ਆ। ਤੇ ਬਾਕੀ ਸਾਰਿਆਂ ਨੂੰ ਹਦਾਇਤ ਕਰ ਰਹੇ ਆ ਕਿ ਜਿੰਨੇ ਜਗਾੜੂ ਰੇਹੜੀਆਂ ਹੈਗੀਆਂ, ਪਲੀਜ਼ ਬੰਦ ਕਰ ਦਿਓ। ਅਗਰ ਅੱਜ ਤੋਂ ਬਾਅਦ ਅਸੀਂ ਰੋਡ ਦੇ ਉੱਪਰ ਕੋਈ ਜਗਾੜੂ ਰੇਹੜੀ ਫੜ ਲਈ, ਅਸੀਂ ਉਹ ਬੰਦ ਕਰ ਦੇਣੀ ਹੈ। ਤੇ ਤੈਨੂੰ ਇਸ ਚੀਜ਼ ਦਾ ਅਹਿਸਾਸ ਹੈਗਾ?
ਹਾਂਜੀ ਸਰ, ਹਾਂਜੀ, ਹੈਗਾ।
ਕਿਉਂ ਕਰਦੇ ਹੋ ਤੁਸੀਂ ਇਦਾਂ?
ਗਲਤੀ ਹੋ ਗਈ ਸਰ, ਨਹੀਂ ਕਰਾਂਗੇ ਅੱਗੇ ਤੋਂ।
ਨਹੀਂ, ਤੇਰੀ ਤੇ ਗਲਤੀ ਕਾਕਾ, ਕੱਲ੍ਹ ਨੂੰ ਕੋਈ ਸ਼ਹਿਰ ਦੇ ਵਿੱਚ ਗੱਲਬਾਤ ਹੋ ਜਾਂਦੀ ਹੈ, ਉੱਤੋਂ ਬੱਚਾ ਡਿੱਗ ਪੈਂਦਾ, ਤੁਸੀਂ ਉਹ ਮਾਂ-ਬਾਪ ਨੂੰ ਬੱਚਾ ਦੇ ਦੋਗੇ?
ਹਾਂਜੀ ਹਾਂਜੀ। ਦੇ ਦਾਂਗੇ ਸਰ, ਸਰ ਗਲਤੀ ਹੋ ਗਈ, ਅੱਗੇ ਤੋਂ ਬਾਅਦ ਨਹੀਂ ਕਰਾਂਗੇ।
ਨਹੀਂ, ਅੱਗੇ ਤੱਕ ਤੈਨੂੰ ਛੱਡਾਂਗੇ ਤੇ ਕਰੇਗਾ ਨਾ? ਠੀਕ ਹੈ, ਇੱਥੇ ਜੋ ਕਾਰਵਾਈ ਬਣਦੀ ਕਰੋ ਜੀ।
ਠੀਕ ਹੈ ਸਰ।